ਦੋਸਤੋ ਬਹੁਤ ਪੁਰਾਣੇ ਸਮੇਂ ਦੀ ਗੱਲ ਐ ਇਰਾਕ ਦੇ ਸ਼ਹਿਰ ਬਗਦਾਦ ਵਿੱਚ ਫਿਰੋਜ਼ ਨਾਮ ਦਾ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ ਉਸ ਨੂੰ ਚੋਰੀ ਕਰਨ ਦੀ ਆਦਤ ਸੀ ਉਹ ਮਿਹਨਤ ਮਜ਼ਦੂਰੀ ਕਰਨ ਦੀ ਜਗ੍ਹਾ ਤੇ ਰਾਤ ਨੂੰ ਕਿਸੇ ਦੇ ਵੀ ਘਰ ਦਾਖਲ ਹੋ ਜਾਂਦਾ ਅਤੇ ਬਹੁਤ ਜ਼ਿਆਦਾ ਲੁੱਟਮਾਰ ਕਰਦਾ ਉਸ ਨੇ ਜਿਸ ਵੀ ਘਰ ਵਿੱਚ ਚੋਰੀ ਕਰਨੀ ਹੁੰਦੀ ਦਿਨ ਦੇ ਸਮੇਂ ਉਸ ਘਰ ਦਾ ਹਾਲਚਲ ਜਾਣ ਲੈਂਦਾ ਅਤੇ ਫਿਰ ਰਾਤ ਨੂੰ ਉਸ ਘਰ ਵਿੱਚ ਸਨ ਲਗਾਉਣ ਲਈ ਪਹੁੰਚਦਾ ਇੱਕ ਦਿਨ ਦੁਪਹਿਰ ਦੇ ਸਮੇਂ ਉਹ ਪਿੰਡ ਦੇ ਇੱਕ ਘਰ ਦੇ ਸਾਹਮਣੇ ਖੜਾ ਸੀ ਉਸ ਨੂੰ ਉੱਥੇ ਖੜੇ ਨੂੰ ਬਹੁਤ ਸਮਾਂ ਹੋ ਗਿਆ ਸੀ ਅਚਾਨਕ ਉਸ ਨੂੰ ਘਰ ਵਿੱਚ ਇੱਕ ਬੁੱਢਾ ਆਦਮੀ ਖੜਾ ਦਿਖਾਈ ਦਿੱਤਾ ਜਿਹੜਾ ਲਾਠੀ ਨਾਲ ਚੀਜ਼ਾਂ ਟਟੋਲਦਾ ਹੋਇਆ ਇੱਧਰ ਉੱਧਰ ਚੱਲ ਰਿਹਾ ਸੀ ਜਿਸ ਤੋਂ ਇਹ ਪਤਾ ਚੱਲਦਾ ਸੀ ਕਿ ਬੁੱਢਾ ਅੱਖਾਂ ਤੋਂ ਅੰਨ੍ਹਾ ਸੀ ਫਿਰੋਜ਼ ਨੇ ਆਪਣੇ ਬੂਟ ਹੱਥ ਵਿੱਚ ਫੜੇ ਅਤੇ ਹੌਲੀ-ਹੌਲੀ ਉਸ ਬਜ਼ੁਰਗ ਦੇ ਘਰ ਵਿੱਚ ਦਾਖਲ ਹੋ ਗਿਆ ਅਤੇ ਉਸ ਘਰ ਦੇ ਮੇਨ ਕਮਰੇ ਦਾ ਢਾਂਚਾ ਦੇਖਣ ਲੱਗ ਗਿਆ ਉਸਨੇ ਦੇਖਿਆ ਕਿ ਘਰ ਅੰਦਰ ਬਹੁਤ ਕੀਮਤੀ ਸਮਾਨ ਪਿਆ ਸੀ ਫਿਰ ਉਸਨੇ ਸੋਚਿਆ ਕਿ ਜੇ ਮੈਂ ਇੱਥੇ ਚੋਰੀ ਕਰਨ ਵਿੱਚ ਕਾਮਯਾਬ ਹੋ ਗਿਆ ਤਾਂ ਫਿਰ ਮੈਨੂੰ 3-4 ਸਾਲ ਚੋਰੀ ਕਰਨ ਦੀ ਜ਼ਰੂਰਤ ਹੀ ਨਹੀਂ ਪਵੇਗੀ ਜਿਸ ਤਰ੍ਹਾਂ ਉਹ ਦੱਬੇ ਪੈਰੀ ਅੰਦਰ ਵੜਿਆ ਸੀ ਉੰਨੀ ਪੈਰੀ ਵਾਪਸ ਆ ਗਿਆ ਫਿਰ ਘਰ ਜਾ ਕੇ ਉਹ ਸੋਚਣ ਲੱਗਿਆ ਕਿ ਇੰਨਾ ਜ਼ਿਆਦਾ ਮਾਲ ਉਹ ਇਕੱਲਾ ਨਹੀਂ ਚੁੱਕ ਸਕਦਾ ਉਸ ਨੂੰ ਆਪਣੇ ਨਾਲ ਕਿਸੇ ਹੋਰ ਨੂੰ ਵੀ ਲੈ ਜਾਣਾ ਚਾਹੀਦਾ ਹੈ ਤਾਂ ਕਿ ਉਥੋਂ ਜ਼ਿਆਦਾ ਤੋਂ ਜ਼ਿਆਦਾ ਮਾਲ ਸਾਫ ਕੀਤਾ ਜਾ ਸਕੇ ਫਿਰ ਉਸ ਦਾ ਧਿਆਨ ਆਪਣੇ ਦੋ ਦੋਸਤਾਂ ਵੱਲ ਗਿਆ ਜੋ ਉਸ ਦੀ ਤਰ੍ਹਾਂ ਹੀ ਗਰੀਬ ਅਤੇ ਆਵਾਰਾ ਸਨ ਪਰ ਉਹਨਾਂ ਨੇ ਪਹਿਲਾਂ ਕਿਤੇ ਚੋਰੀ ਨਹੀਂ ਕੀਤੀ ਸੀ ਫਿਰੋਜ਼ ਆਪਣੇ ਘਰੋਂ ਨਿਕਲਿਆ ਅਤੇ ਖੇਤਾਂ ਦੇ ਵੱਲ ਨੂੰ ਚੱਲ ਪਿਆ ਜਿੱਥੇ ਉਸ ਦੇ ਦੋਸਤ ਘਾਹ ਤੇ ਬੈਠੇ ਗੱਪਾਂ ਮਾਰ ਰਹੇ ਸਨ ਫਿਰੋਜ਼ ਨੇ ਉਹਨਾਂ ਨੂੰ ਸਲਾਮ ਕੀਤਾ ਅਤੇ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਦਾ ਹਾਲਚਾਲ ਪੁੱਛਣ ਲੱਗਿਆ ਅਤੇ ਫਿਰ ਥੋੜੀ ਦੇਰ ਬਾਅਦ ਬੋਲਿਆ ਦੋਸਤੋ ਮੇਰੇ ਕੋਲ ਤੁਹਾਡੇ ਲਈ ਇੱਕ ਕੰਮ ਹੈ ਜਿਸ ਨਾਲ ਤੁਸੀਂ ਰਾਤੋਂ ਰਾਤ ਅਮੀਰ ਹੋ ਜਾਓਗੇ ਸਾਰਾ ਦਿਨ ਤੁਸੀਂ ਵਿਹਲੇ ਤਾਂ ਬੈਠੇ ਰਹਿੰਦੇ ਹੋ ਅਤੇ ਕੋਈ ਕੰਮ ਨਹੀਂ ਕਰਦੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਇਸ ਤਰ੍ਹਾਂ ਹੀ ਕੋਈ ਕੰਮ ਵੀ ਨਾ ਕਰਨਾ ਪਵੇ ਅਤੇ ਮਾਲ ਵੀ ਹੱਥ ਲੱਗ ਜਾਵੇ ਤਾਂ ਤੁਹਾਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ ਜੇਕਰ ਤੁਸੀਂ ਮੇਰੇ ਕਹਿਣ ਦੇ ਅਨੁਸਾਰ ਚੱਲੋਗੇ ਤਾਂ ਫਿਰ ਦੇਖਿਓ ਆਪਾਂ ਨੂੰ ਕੋਈ ਵੀ ਅਮੀਰ ਹੋਣ ਤੋਂ ਨਹੀਂ ਰੋਕ ਸਕਦਾ ਉਹ ਦੋਨੋਂ ਦੋਸਤ ਜੋ ਫਿਰੋਜ਼ ਦੀ ਗੱਲ ਸੁਣ ਰਹੇ ਸਨ ਇੱਕਦਮ ਸੋਚਾਂ ਵਿੱਚ ਪੈ ਗਏ ਕਿ ਐਦਾਂ ਦਾ ਕਿਹੜਾ ਕੰਮ ਹੋ ਸਕਦਾ ਹੈ ਜਿਸ ਨਾਲ ਉਹ ਇੰਨੀ ਛੇਤੀ ਅਮੀਰ ਹੋ ਸਕਦੇ ਹਨ ਉਹਨਾਂ ਨੇ ਇੱਕ ਹੀ ਜ਼ੁਬਾਨ ਨਾਲ ਕਿਹਾ ਕਿ ਸਾਨੂੰ ਕੀ ਕਰਨਾ ਪਵੇਗਾ ਜਿਸਤੇ ਫਿਰੋਜ਼ ਕਹਿਣ ਲੱਗਾ ਤੁਹਾਨੂੰ ਮੇਰੇ ਨਾਲ ਇੱਕ ਘਰ ਵਿੱਚ ਚੋਰੀ ਕਰਨੀ ਪਵੇਗੀ ਫਿਰੋਜ਼ ਦੀ ਗੱਲ ਸੁਣ ਕੇ ਉਹ ਹੈਰਾਨ ਹੋ ਗਏ ਅਤੇ ਤੁਰੰਤ ਇਨਕਾਰ ਕਰ ਦਿੱਤਾ ਤੇ ਕਹਿਣ ਲੱਗੇ ਅਸੀਂ ਚੋਰੀ ਨਹੀਂ ਕਰਾਂਗੇ ਚੱਲ ਮੰਨ ਲਾ ਜੇ ਅਸੀਂ ਚੋਰੀ ਕਰਨ ਲਈ ਮੰਨ ਵੀ ਜਾਂਦੇ ਹਾਂ ਪਰ ਜੇ ਆਪਾਂ ਫੜੇ ਗਏ ਤਾਂ ਕਾਜੀ ਆਪਣੇ ਹੱਥ ਵੱਡਣ ਵਿੱਚ ਟਾਈਮ ਨਹੀਂ ਲਾਏਗਾ ਅਤੇ ਪੂਰੇ ਪਿੰਡ ਵਿੱਚ ਆਪਣੀ ਬਦਨਾਮੀ ਅਲੱਗ ਤੋਂ ਹੋਏਗੀ ਇਸਤੇ ਫਿਰੋਜ਼ ਕਹਿਣ ਲੱਗਾ ਭਰਾਵੋ ਪਰੇਸ਼ਾਨ ਨਾ ਹੋਵੋ ਆਪਾਂ ਕਿਸੇ ਵੀ ਸੂਰਤ ਵਿੱਚ ਫੜੇ ਨਹੀਂ ਜਾਵਾਂਗੇ ਕਿਉਂਕਿ ਜਿਸ ਘਰ ਵਿੱਚ ਆਪਾਂ ਚੋਰੀ ਕਰਨੀ ਹੈ ਉਸ ਘਰ ਵਿੱਚ ਸਿਰਫ ਇੱਕ ਬੁੱਢਾ ਆਦਮੀ ਰਹਿੰਦਾ ਹੈ ਅਤੇ ਉਹ ਅੱਖਾਂ ਤੋਂ ਅੰਨ੍ਹਾ ਵੀ ਹੈ ਚੋਰੀ ਦੇ ਸਮੇਂ ਜੇ ਉਹ ਉੱਠ ਵੀ ਗਿਆ ਤਾਂ ਆਪਾਂ ਨੂੰ ਉਹ ਦੇਖ ਨਹੀਂ ਸਕਦਾ ਤੇ ਆਪਾਂ ਆਸਾਨੀ ਨਾਲ ਫਰਾਰ ਹੋ ਜਾਵਾਂਗੇ ਮੈਂ ਉਸ ਘਰ ਵਿੱਚ ਬਹੁਤ ਕੀਮਤੀ ਸਮਾਨ ਦੇਖਿਆ ਹੈ ਜਿਸ ਨੂੰ ਆਪਾਂ ਆਸਾਨੀ ਨਾਲ ਚੋਰਾ ਸਕਦੇ ਹਾਂ ਫਿਰੋਜ਼ ਦੇ ਦੋਸਤ ਫਿਰ ਵੀ ਇਸ ਗੱਲ ਨੂੰ ਮੰਨ ਨਹੀਂ ਰਹੇ ਸਨ ਜਿਸ ਤੋਂ ਬਾਅਦ ਫਿਰੋਜ਼ ਉਹਨਾਂ ਨੂੰ ਕਹਿਣ ਲੱਗਿਆ ਕਿ ਤੁਸੀਂ ਕਿਸੇ ਵੀ ਚੀਜ਼ ਨੂੰ ਹੱਥ ਨਾ ਲਾਇਓ ਆਪਾਂ ਤਿੰਨੋਂ ਜਣੇ ਮਿਲ ਕੇ ਅੰਦਰ ਜਾਵਾਂਗੇ ਤੇ ਮੈਂ ਸਾਰਾ ਸਮਾਨ ਚੋਰੀ ਕਰਕੇ ਇੱਕ ਕਪੜੇ ਵਿੱਚ ਬੰਨ ਦੂੰਗਾ ਤੇ ਤੁਸੀਂ ਸਿਰਫ ਉਸ ਸਮਾਨ ਨੂੰ ਬਾਹਰ ਲੈ ਕੇ ਜਾਣ ਵਿੱਚ ਮੇਰੀ ਮਦਦ ਕਰਨੀ ਹੈ ਮੈਂ ਤੁਹਾਨੂੰ ਇੰਨਾ ਇਨਾਮ ਦੂੰਗਾ ਜਿੰਨਾ ਚੋਰੀ ਕਰਨ ਵਿੱਚ ਸਾਥ ਹੋਣ ਤੇ ਦੇਣਾ ਸੀ ਫਿਰੋਜ਼ ਨੇ ਦੋਸਤਾਂ ਨੂੰ ਕਿਹਾ ਆਪਾਂ ਰਾਤ ਦੇ ਦੂਜੇ ਪਹਿਰ ਬੁੱਢੇ ਦੇ ਘਰ ਅੰਦਰ ਦਾਖਿਲ ਹੋਵਾਂਗੇ ਤੁਸੀਂ ਸ਼ਾਮ ਨੂੰ ਮੇਲਾ ਦੇਖਣ ਦੇ ਬਹਾਨੇ ਘਰੋਂ ਬਾਹਰ ਨਿਕਲ ਜਾਣਾ ਅਤੇ ਫਿਰ ਰਾਤ ਨੂੰ ਮੇਰੇ ਘਰ ਆ ਜਾਣਾ ਦੋਸਤਾਂ ਨੇ ਐਦਾਂ ਹੀ ਕੀਤਾ ਉਹ ਸ਼ਾਮ ਨੂੰ ਮੇਲੇ ਦਾ ਬਹਾਨਾ ਕਰਕੇ ਘਰੋਂ ਬਾਹਰ ਨਿਕਲ ਗਏ ਤੇ ਫਿਰੋਜ਼ ਦੇ ਘਰ ਪਹੁੰਚ ਗਏ ਫਿਰੋਜ਼ ਪਹਿਲਾਂ ਤੋਂ ਹੀ ਆਪਣੇ ਦੋਸਤਾਂ ਦਾ ਇੰਤਜ਼ਾਰ ਕਰ ਰਿਹਾ ਸੀ ਦਰਵਾਜ਼ੇ ਤੇ ਦਸਤਕ ਹੁੰਦੇ ਹੀ ਉਹ ਫੌਰਨ ਘਰੋਂ ਬਾਹਰ ਨਿਕਲ ਆਇਆ ਤੇ ਤਿੰਨੋਂ ਮਿਲ ਕੇ ਉਸ ਬੁੱਢੇ ਦੇ ਘਰ ਵੱਲ ਚੱਲ ਪਏ ਬੁੱਢੇ ਦਾ ਘਰ ਜ਼ਿਆਦਾ ਦੂਰ ਨਹੀਂ ਸੀ ਕੁਝ ਮਿੰਟ ਚੱਲਣ ਤੋਂ ਬਾਅਦ ਉਹ ਉੱਥੇ ਪਹੁੰਚ ਗਏ ਤਿੰਨਾਂ ਨੇ ਬਾਰੀ-ਬਾਰੀ ਕੰਦ ਟੱਪੀ ਤੇ ਘਰ ਦੇ ਵੇੜੇ ਵਿੱਚ ਜਾ ਪਹੁੰਚੇ ਬਜ਼ੁਰਗ ਮੇਨ ਕਮਰੇ ਤੋਂ ਕੁਝ ਹੀ ਦੂਰੀ ਤੇ ਇੱਕ ਮੰਝੇ ਉੱਪਰ ਪਿਆ ਸੀ ਉਹ ਉਹਨਾਂ ਦੀ ਆਵਾਜ਼ ਉਦੋਂ ਹੀ ਸੁਣ ਚੁੱਕਿਆ ਸੀ ਜਦੋਂ ਉਹਨਾਂ ਨੇ ਘਰ ਵਿੱਚ ਛਾਲ ਮਾਰੀ ਸੀ ਪਰ ਉਸ ਨੇ ਉਹਨਾਂ ਨੂੰ ਐਦਾਂ ਦਿਖਾਇਆ ਜਿਵੇਂ ਉਸ ਨੂੰ ਕੋਈ ਖਬਰ ਹੀ ਨਹੀਂ ਹੋਈ ਬਜ਼ੁਰਗ ਨੂੰ ਸੁੱਤਾ ਪਿਆ ਦੇਖ ਉਹ ਕਮਰੇ ਵਿੱਚ ਦਾਖਲ ਹੋ ਗਏ ਤੇ ਚੋਰੀ ਕਰਨ ਵਿੱਚ ਮਸਤ ਹੋ ਗਏ ਬਜ਼ੁਰਗ ਚਲਾਕੀ ਨਾਲ ਉੱਠਿਆ ਤੇ ਬਾਹਰ ਦਾ ਦਰਵਾਜ਼ਾ ਬੰਦ ਕਰ ਦਿੱਤਾ ਉਸ ਨੇ ਬਾਹਰ ਆ ਕੇ ਰੌਲਾ ਪਾਇਆ ਤੇ ਆਸ-ਪਾਸ ਦੇ ਲੋਕਾਂ ਨੂੰ ਇਕੱਠਾ ਕੀਤਾ ਬੁੱਢੇ ਦੀ ਆਵਾਜ਼ ਸੁਣ ਕੇ ਬਾਹਰ ਇਕੱਠ ਹੋ ਗਿਆ ਲੋਕਾਂ ਨੇ ਮਿਲ ਕੇ ਤਿੰਨਾਂ ਚੋਰਾਂ ਨੂੰ ਫੜ ਲਿਆ ਤੇ ਵਿਖੜੇ ਵਿੱਚ ਮੌਜੂਦ ਇੱਕ ਦਰਖਤ ਨਾਲ ਬੰਨ੍ਹ ਦਿੱਤਾ ਅਗਲੇ ਦਿਨ ਉਹਨਾਂ ਨੂੰ ਕਾਜੀ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਸੀ ਫਿਰੋਜ਼ ਦੇ ਦੋਸਤ ਉਸ ਨੂੰ ਕਹਿਣ ਲੱਗੇ ਕਿ ਅਸੀਂ ਤੇਰੀ ਵਜ੍ਹਾ ਨਾਲ ਇੱਥੇ ਬੰਨੇ ਗਏ ਹਾਂ ਨਾ ਅਸੀਂ ਤੇਰਾ ਸਾਥ ਦਿੰਦੇ ਤੇ ਨਾ ਹੀ ਅਸੀਂ ਫੜੇ ਜਾਂਦੇ ਅਸੀਂ ਕੱਲ ਕਾਜੀ ਦੀ ਅਦਾਲਤ ਵਿੱਚ ਵੀ ਸਾਫ ਮੁੱਕਰ ਜਾਣਾ ਕਿ ਸਾਡਾ ਇਰਾਦਾ ਚੋਰੀ ਦਾ ਬਿਲਕੁਲ ਵੀ ਨਹੀਂ ਸੀ ਫਿਰੋਜ਼ ਨੇ ਉਹਨਾਂ ਦੋਨਾਂ ਨੂੰ ਕਿਹਾ ਕਿ ਭਰਾਵੋ ਆਪਾਂ ਕਾਜੀ ਦੀ ਅਦਾਲਤ ਵਿੱਚ ਇਹ ਨਹੀਂ ਮੰਨਣਾ ਕਿ ਅਸਲੀ ਚੋਰ ਕੌਣ ਹੈ ਜਦੋਂ ਕਾਜੀ ਇਹ ਫੈਸਲਾ ਨਹੀਂ ਕਰ ਸਕੇਗਾ ਕਿ ਅਸਲੀ ਮੁਜ਼ਰਮ ਕੌਣ ਹੈ ਤਾਂ ਉਹ ਕਿਸੇ ਦੇ ਵੀ ਹੱਥ ਨਹੀਂ ਕੱਟ ਸਕੇਗਾ ਅਗਲੇ ਦਿਨ ਕਾਜੀ ਦੇ ਦਰਬਾਰ ਵਿੱਚ ਤਿੰਨਾਂ ਚੋਰਾਂ ਨੂੰ ਪੇਸ਼ ਕੀਤਾ ਗਿਆ ਬੁੱਢਾ ਕਾਜੀ ਨੂੰ ਕਹਿਣ ਲੱਗਿਆ ਕਿ ਮੈਂ ਅੰਨਾ ਹਾਂ ਤੇ ਮੇਰਾ ਮੁੰਡਾ ਕਿਸੇ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਿਆ ਹੋਇਆ ਹੈ ਮੈਨੂੰ ਘਰ ਵਿੱਚ ਇਕੱਲਾ ਦੇਖ ਕੇ ਇਹ ਤਿੰਨੋਂ ਅੰਦਰ ਆਵੜੇ ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਮੈਂ ਤੁਹਾਨੂੰ ਗੁਜਾਰਿਸ਼ ਕਰਦਾ ਹਾਂ ਕਿ ਇਹਨਾਂ ਤਿੰਨਾਂ ਦੇ ਹੱਥ ਕੱਟ ਦਿੱਤੇ ਜਾਣ ਤਾਂ ਕਿ ਅੱਗੇ ਤੋਂ ਕੋਈ ਵੀ ਆਦਮੀ ਚੋਰੀ ਕਰਨ ਤੋਂ ਪਹਿਲਾਂ 100 ਬਾਰ ਸੋਚੇ ਹੁਣ ਕਾਜੀ ਉਹਨਾਂ ਤਿੰਨਾਂ ਨੂੰ ਪੁੱਛਣ ਲੱਗਿਆ ਕਿ ਤੁਹਾਨੂੰ ਆਪਣੀ ਸਫਾਈ ਵਿੱਚ ਕੁਝ ਕਹਿਣਾ ਹੈ ਇਸਤੇ ਹਰ ਇੱਕ ਦੋਸਤ ਕਹਿਣ ਲੱਗਿਆ ਮੈਂ ਚੋਰ ਨਹੀਂ ਹਾਂ ਉਹ ਇੱਕ ਦੂਜੇ ਨੂੰ ਕਹਿਣ ਲੱਗ ਗਏ ਕਿ ਮੈਂ ਇਹਨਾਂ ਦੇ ਕਹਿਣ ਤੇ ਚੋਰੀ ਕੀਤੀ ਉਹ ਇੱਕ ਦੂਜੇ ਨੂੰ ਹੀ ਦੋਸ਼ੀ ਠਹਿਰਾ ਰਹੇ ਸਨ ਜਿਸ ਨਾਲ ਕਾਜੀ ਨੂੰ ਇਹ ਫੈਸਲਾ ਕਰਨਾ ਮੁਸ਼ਕਿਲ ਹੋ ਗਿਆ ਕਿ ਅਸਲੀ ਦੋਸ਼ੀ ਕੌਣ ਹੈ ਬਜ਼ੁਰਗ ਨੇ ਇੱਕ ਵਾਰ ਫਿਰ ਤੋਂ ਕਿਹਾ ਕਿ ਤੁਸੀਂ ਮੇਰੀ ਗੱਲ ਮੰਨੋ ਤੇ ਇਹਨਾਂ ਤਿੰਨਾਂ ਦੇ ਹੀ ਹੱਥ ਕੱਟ ਦਿੱਤੇ ਜਾਣ ਤਾਂ ਕਾਜੀ ਕਹਿਣ ਲੱਗਿਆ ਕਿ ਇਹਨਾਂ ਤਿੰਨਾਂ 'ਚੋਂ ਤਾਂ ਕੋਈ ਮੰਨ ਹੀ ਨਹੀਂ ਰਿਹਾ ਕਿ ਅਸਲੀ ਚੋਰ ਕੌਣ ਹੈ ਤਿੰਨੋਂ ਤਾਂ ਬਸ ਇੱਕ ਦੂਜੇ ਤੇ ਹੀ ਇਲਜ਼ਾਮ ਲਗਾ ਰਹੇ ਹਨ ਫਿਰ ਕਾਜੀ ਨੇ ਗੁੱਸੇ ਵਿੱਚ ਕਿਹਾ ਜੋ ਵੀ ਚੋਰ ਹੈ ਆਪਣਾ ਜੁਰਮ ਕਬੂਲ ਕਰ ਲੈ ਨਹੀਂ ਤਾਂ ਬਾਅਦ ਵਿੱਚ ਚੰਗਾ ਨਹੀਂ ਹੋਏਗਾ ਕਾਜੀ ਨੇ ਉਹਨਾਂ ਨੂੰ ਮਨਾਉਣ ਦੀ ਹਰ ਇੱਕ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਇੱਕ ਨਹੀਂ ਮੰਨੀ ਹੁਣ ਕਾਜੀ ਮਜਬੂਰ ਹੋ ਗਿਆ ਸੀ ਤੇ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹਨਾਂ ਨੂੰ ਸਜ਼ਾ ਕਿਵੇਂ ਦਿੱਤੀ ਜਾਵੇ ਫਿਰ ਕਾਜੀ ਨੇ ਉਹਨਾਂ ਦਾ ਇਮਤਿਹਾਨ ਲੈਣ ਬਾਰੇ ਸੋਚਿਆ ਅਤੇ ਬਾਬਰ ਜੀ ਨੂੰ ਉਹਨਾਂ ਤਿੰਨਾਂ ਨੂੰ ਅਲੱਗ-ਅਲੱਗ ਭੋਜਨ ਦੇਣ ਲਈ ਕਿਹਾ। ਸਭ ਤੋਂ ਪਹਿਲਾਂ ਫਿਰੋਜ਼ ਨੂੰ ਮਾਸ ਪੇਸ਼ ਕੀਤਾ ਗਿਆ। ਇੱਕ ਨਿਵਾਲਾ ਲੈਂਦੇ ਹੀ ਉਸਨੇ ਮਾਸ ਠੁਕਰਾ ਦਿੱਤਾ ਤੇ ਕਿਹਾ ਕਿ ਇਹ ਕੁੱਤੇ ਦਾ ਮਾਸ ਹੈ। ਕਾਜੀ ਹੈਰਾਨ ਰਹਿ ਗਿਆ ਤੇ ਫੌਰਨ ਬਾਬਰ ਜੀ ਤੋਂ ਪੁੱਛਿਆ ਕਿ ਇਹ ਵਾਕਿਆ ਹੀ ਕੁੱਤੇ ਦਾ ਮਾਸ ਹੈ? ਤਾਂ ਬਾਬਰ ਜੀ ਬੋਲਿਆ ਕਿ ਨਹੀਂ ਕਾਜੀ ਸਾਹਿਬ, ਇਹ ਕੁੱਤੇ ਦਾ ਮਾਸ ਨਹੀਂ ਹੈ। ਚਾਹੇ ਤੁਸੀਂ ਉਸ ਕਸਾਈ ਤੋਂ ਪੁੱਛ ਲਵੋ ਜਿਸ ਦੀ ਦੁਕਾਨ ਤੋਂ ਇਹ ਆਇਆ ਹੈ। ਤਾਂ ਕਾਜੀ ਨੇ ਫੌਰਨ ਉਸ ਕਸਾਈ ਨੂੰ ਬੁਲਾਇਆ ਤੇ ਪੁੱਛਿਆ ਕਿ ਤੂੰ ਆਪਣੀ ਦੁਕਾਨ ਤੇ ਕੁੱਤੇ ਦਾ ਮਾਸ ਵੇਚਦਾ ਹੈ ਤੈਨੂੰ ਇਸ ਦੀ ਸਜ਼ਾ ਮਿਲੇਗੀ ਇਹ ਸੁਣ ਕੇ ਕਸਾਈ ਡਰ ਗਿਆ ਤੇ ਕਹਿਣ ਲੱਗਿਆ ਕਾਜੀ ਸਾਹਿਬ ਇਹ ਬੱਕਰਾ ਹੀ ਸੀ ਅਸਲ ਵਿੱਚ ਜਦੋਂ ਇਹ ਬੱਚਾ ਪੈਦਾ ਹੋਇਆ ਸੀ ਤਾਂ ਇਸ ਦੀ ਮਾਂ ਮਰ ਗਈ ਸੀ ਮੈਨੂੰ ਉਸ ਸਮੇਂ ਸਮਝ ਨਹੀਂ ਆ ਰਿਹਾ ਸੀ ਕਿ ਇਸ ਨੂੰ ਕਿਵੇਂ ਪਾਲਾਂ ਇੱਕ ਦਿਨ ਇਹ ਬੱਚਾ ਖੁਦ ਹੀ ਕੁੱਤੀ ਦੇ ਥੱਲੇ ਬੈਠ ਕੇ ਦੁੱਧ ਪੀਣ ਲੱਗਿਆ ਮੈਂ ਜਦੋਂ ਇਹ ਮੰਜ਼ਰ ਦੇਖਿਆ ਸਾਂ ਇਸ ਨੂੰ ਰੋਕਿਆ ਨਹੀਂ ਫਿਰ ਇਹ ਰੋਜ਼ਾਨਾ ਹੀ ਉਸ ਦਾ ਦੁੱਧ ਪੀਣ ਲੱਗਿਆ ਤੇ ਉਸ ਕੁੱਤੀ ਦਾ ਦੁੱਧ ਪੀ ਪੀ ਕੇ ਹੀ ਜਵਾਨ ਹੋਇਆ ਹੈ ਇਸ ਦੀਆਂ ਕੁਝ ਹਰਕਤਾਂ ਕੁੱਤਿਆਂ ਵਰਗੀਆਂ ਸਨ ਸ਼ਾਇਦ ਇਹੀ ਵਜ੍ਹਾ ਹੈ ਕਿ ਇਸ ਦੇ ਮਾਸ ਵਿੱਚੋਂ ਕੁੱਤੇ ਦੀ ਸਮੈਲ ਆ ਰਹੀ ਹੋਵੇ ਕਾਜੀ ਫਿਰੋਜ਼ ਦੀ ਸਮਝ ਤੇ ਹੈਰਾਨ ਰਹਿ ਗਿਆ ਹੁਣ ਦੂਸਰੇ ਦੋਸਤ ਜਿਸ ਦਾ ਨਾਮ ਈਸ਼ਾਨ ਸੀ ਉਸ ਨੂੰ ਦੁੱਧ ਪੇਸ਼ ਕੀਤਾ ਗਿਆ ਈਸ਼ਾਨ ਨੇ ਦੁੱਧ ਨੂੰ ਪੀਣ ਤੋਂ ਪਹਿਲਾਂ ਸੁੰਗਿਆ ਤੇ ਫਿਰ ਸਾਈਡ ਤੇ ਰੱਖ ਦਿੱਤਾ ਅਤੇ ਕਹਿਣ ਲੱਗਿਆ ਮੈਂ ਇਹ ਦੁੱਧ ਨਹੀਂ ਪੀ ਸਕਦਾ ਕਾਜੀ ਨੇ ਪੁੱਛਿਆ ਇਸ ਦੀ ਕੀ ਵਜ੍ਹਾ ਹੈ ਈਸ਼ਾਨ ਬੋਲਿਆ ਇਹ ਦੁੱਧ ਜ਼ਹਿਰੀਲਾ ਹੈ ਇਸ ਵਿੱਚ ਜ਼ਹਿਰ ਮਿਲਾਇਆ ਗਿਆ ਹੈ ਇਸ ਲਈ ਮੈਂ ਇਸ ਨੂੰ ਨਹੀਂ ਪੀ ਸਕਦਾ ਕਾਜੀ ਨੇ ਇੱਕ ਵਾਰ ਫਿਰ ਬਾਬਰ ਚੀਵਲ ਦੇਖਿਆ ਅਤੇ ਉਸ ਨੂੰ ਦੁੱਧ ਚੈੱਕ ਕਰਨ ਲਈ ਕਿਹਾ ਬਾਬਰ ਜੀ ਨੇ ਦੁੱਧ ਇੱਕ ਖਾਲੀ ਵਰਤਨ ਵਿੱਚ ਪਾਇਆ ਤੇ ਦੇਖਿਆ ਇੱਕ ਮਰੀ ਹੋਈ ਕਿਰਲੀ ਵਿੱਚ ਪਈ ਸੀ ਕਾਜੀ ਇੱਕ ਵਾਰ ਫਿਰ ਚੌਕਿਆ ਹੁਣ ਤੀਸਰੇ ਦੋਸਤ ਤਬਰੇਜ ਦੀ ਵਾਰੀ ਸੀ ਉਸ ਨੂੰ ਛੋਲੇ ਪੇਸ਼ ਕੀਤੇ ਗਏ ਲੇਕਿਨ ਉਸਨੇ ਵੀ ਖਾਣ ਤੋਂ ਇਨਕਾਰ ਕਰ ਦਿੱਤਾ ਅਤੇ ਕਹਿਣ ਲੱਗਿਆ ਇਹ ਛੋਲੇ ਪਹਿਲਾਂ ਕਿਸੇ ਘੋੜੇ ਨੇ ਖਾਧੇ ਹਨ ਤੇ ਉਸਦੇ ਬਚੇ ਹੋਏ ਛੋਲੇ ਹੁਣ ਮੈਨੂੰ ਪੇਸ਼ ਕੀਤੇ ਗਏ ਹਨ ਕਾਜੀ ਨੇ ਹੈਰਾਨੀ ਨਾਲ ਬਾਬਰ ਜੀ ਵੱਲ ਦੇਖਿਆ ਬਾਬਰ ਜੀ ਕਹਿਣ ਲੱਗਿਆ ਸ਼ਾਇਦ ਇਹ ਸੱਚ ਕਹਿ ਰਿਹਾ ਹੈ ਕੱਲ ਮੈਂ ਜਿਸ ਥੈਲੇ ਵਿੱਚੋਂ ਤੁਹਾਡੇ ਘੋੜੇ ਨੂੰ ਸ਼ੋਲੇ ਦਿੱਤੇ ਸਨ ਉਹ ਥੈਲਾ ਮੈਂ ਰਸੋਈ ਵਿੱਚ ਰੱਖ ਦਿੱਤਾ ਸੀ ਉੱਥੇ ਇੱਕ ਥੈਲਾ ਹੋਰ ਪਿਆ ਸੀ ਮੈਂ ਇਹ ਭੁੱਲ ਗਿਆ ਕਿ ਮੈਂ ਘੋੜੇ ਦੇ ਸਾਹਮਣੇ ਕਿਹੜਾ ਥੈਲਾ ਰੱਖਿਆ ਸੀ ਸ਼ਾਇਦ ਮੈਂ ਉਸੇ ਥੈਲੇ ਵਿੱਚੋਂ ਸ਼ੋਲੇ ਕੱਢ ਲਏ ਜਿਸ ਵਿੱਚੋਂ ਘੋੜੇ ਨੇ ਖਾਦੇ ਸਨ ਹੁਣ ਕਾਜੀ ਸੋਚਾਂ ਵਿੱਚ ਪੈ ਗਿਆ ਕਿ ਇਹ ਤਿੰਨੋਂ ਤਾਂ ਬਹੁਤ ਛਾਤਿਰ ਇਨਸਾਨ ਹਨ ਇੰਨਾਂ ਚੋਂ ਅਸਲੀ ਚੋਰ ਨੂੰ ਫੜਨਾ ਬਹੁਤ ਮੁਸ਼ਕਿਲ ਹੈ ਕਾਜੀ ਨੇ ਤਿੰਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਘਰ ਆ ਕੇ ਸੋਚਣ ਲੱਗਿਆ ਕਿ ਮੈਂ ਕਿਵੇਂ ਅਸਲੀ ਚੋਰ ਨੂੰ ਫੜਾਂ ਕਾਜੀ ਦਾ ਮੁੰਡਾ ਉਸ ਦੇ ਕੋਲ ਬੈਠਾ ਸੀ ਆਪਣੇ ਪਿਤਾ ਨੂੰ ਪਰੇਸ਼ਾਨੀ ਵਿੱਚ ਡੁੱਬਿਆ ਦੇਖ ਉਹ ਪੁੱਛਣ ਲੱਗਿਆ ਕਿ ਪਿਤਾ ਜੀ ਤੁਸੀਂ ਕਿਸ ਗੱਲ ਤੋਂ ਪਰੇਸ਼ਾਨ ਹੋ ਜਿਸ ਤੇ ਕਾਜੀ ਨੇ ਉਸ ਦੇ ਸਾਹਮਣੇ ਸਾਰਾ ਮਾਜਰਾ ਪੇਸ਼ ਕਰ ਦਿੱਤਾ ਤਾਂ ਕਾਜੀ ਦਾ ਮੁੰਡਾ ਕਹਿਣ ਲੱਗਿਆ ਪਿਤਾ ਜੀ ਤੁਸੀਂ ਇੱਕ ਮੌਕਾ ਮੈਨੂੰ ਦੇ ਕੇ ਦੇਖੋ ਸ਼ਾਇਦ ਮੈਂ ਤੁਹਾਨੂੰ ਅਸਲੀ ਚੋਰ ਲੱਭ ਕੇ ਦੇ ਦਵਾਂ ਕਾਜੀ ਨੇ ਆਪਣੇ ਮੁੰਡੇ ਨੂੰ ਇੱਕ ਮੌਕਾ ਦੇ ਦਿੱਤਾ ਕੱਲ ਸਵੇਰੇ ਦੁਆਰਾ ਤਿੰਨਾਂ ਨੂੰ ਕਾਜੀ ਦੇ ਸਾਹਮਣੇ ਪੇਸ਼ ਕੀਤਾ ਗਿਆ ਕਾਜੀ ਦੇ ਮੁੰਡੇ ਨੇ ਤਿੰਨਾਂ ਵੱਲ ਬੜੀ ਗੌਰ ਨਾਲ ਦੇਖਿਆ ਤੇ ਮੁਸਕਰਾ ਕੇ ਕਿਹਾ ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਚਾਹੁੰਦਾ ਹਾਂ ਕਿਸੇ ਸ਼ਹਿਰ ਵਿੱਚ ਇੱਕ ਕੁੜੀ ਆਪਣੇ ਪਤੀ ਨਾਲ ਰਹਿੰਦੀ ਸੀ। ਇੱਕ ਦਿਨ ਉਸ ਨੂੰ ਇੱਕ ਖੱਤ ਮਿਲਿਆ ਜਿਸ ਵਿੱਚ ਲਿਖਿਆ ਸੀ ਕਿ ਉਸ ਦਾ ਬਾਪ ਬਹੁਤ ਜ਼ਿਆਦਾ ਬਿਮਾਰ ਹੈ ਤੇ ਉਸ ਦੇ ਇਲਾਜ ਲਈ ਪੈਸੇ ਚਾਹੀਦੇ ਹਨ। ਉਸ ਕੁੜੀ ਕੋਲ ਕੋਈ ਪੈਸਾ ਨਹੀਂ ਸੀ। ਉਸ ਨੇ ਆਪਣੇ ਪਤੀ ਨੂੰ ਕਿਹਾ ਕਿ ਮੇਰੇ ਪਿਤਾ ਬਹੁਤ ਬਿਮਾਰ ਹਨ। ਮੈਨੂੰ ਉਹਨਾਂ ਦੇ ਇਲਾਜ ਲਈ ਪੈਸੇ ਚਾਹੀਦੇ ਹਨ। ਉਸ ਦੇ ਪਤੀ ਕੋਲ ਵੀ ਕੋਈ ਪੈਸਾ ਨਹੀਂ ਸੀ। ਫਿਰ ਉਸ ਨੇ ਆਪਣੀ ਮੱਝ ਵੇਚ ਕੇ ਪੈਸੇ ਦਾ ਇੰਤਜ਼ਾਮ ਕੀਤਾ। ਤੇ ਪਤਨੀ ਨੂੰ ਉਸਦੇ ਪਿਤਾ ਵੱਲ ਰਵਾਨਾ ਕਰ ਦਿੱਤਾ। ਰਸਤੇ ਵਿੱਚ ਉਸ ਨੂੰ ਇੱਕ ਬਦਮਾਸ਼ ਆਦਮੀ ਟੱਕਰ ਗਿਆ। ਕੁੜੀ ਨੂੰ ਇਕੱਲੀ ਦੇਖ ਉਸਨੇ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ। ਉਹ ਕੁੜੀ ਬਦਮਾਸ਼ ਦੀਆਂ ਮਿੰਨਤਾਂ ਕਰਨ ਲੱਗੀ। ਰੱਬ ਦੇ ਵਾਸਤੇ ਮੈਨੂੰ ਜਾਣ ਦਿਓ। ਤੁਹਾਡੇ ਘਰ ਵਿੱਚ ਵੀ ਜ਼ਰੂਰ ਮਾਂ ਪੈਣ ਹੋਵੇਗੀ। ਉਸ ਬਦਮਾਸ਼ ਦੇ ਦਿਲ ਵਿੱਚ ਰਹਿਮ ਆ ਗਿਆ। ਉਸਨੇ ਕੁੜੀ ਨੂੰ ਜਾਣ ਦਿੱਤਾ। ਲੜਕੀ ਨੇ ਉਸ ਆਦਮੀ ਦਾ ਸ਼ੁਕਰੀਆ ਅਦਾ ਕੀਤਾ ਤੇ ਆਪਣਾ ਸਫ਼ਰ ਜਾਰੀ ਰੱਖਿਆ। ਬਸ ਉਸਨੇ ਹਲੇ ਥੋੜਾ ਹੀ ਸਫ਼ਰ ਤੈਅ ਕੀਤਾ ਸੀ ਕਿ ਕੁਝ ਚੋਰਾਂ ਨੇ ਉਸਨੂੰ ਘੇਰ ਲਿਆ ਤੇ ਕਹਿਣ ਲੱਗੇ ਤੇਰੇ ਕੋਲ ਜੋ ਕੁਝ ਵੀ ਹੈ ਸਾਨੂੰ ਦੇ ਦੇ ਜੇ ਤੂੰ ਇਸ ਤਰ੍ਹਾਂ ਨਹੀਂ ਕੀਤਾ ਤਾਂ ਅਸੀਂ ਤੈਨੂੰ ਬੰਦੀ ਬਣਾ ਲਵਾਂਗੇ ਤਾਂ ਉਹ ਲੜਕੀ ਕਹਿਣ ਲੱਗੀ ਮੇਰੇ ਕੋਲ ਜੋ ਪੈਸੇ ਹਨ ਉਹ ਮੈਂ ਮੇਰੇ ਪਿਤਾ ਦੇ ਇਲਾਜ ਲਈ ਲੈ ਕੇ ਜਾ ਰਹੀ ਹਾਂ ਅਗਰ ਤੁਸੀਂ ਮੇਰੇ ਤੋਂ ਇਹ ਪੈਸੇ ਖੋਹ ਲਈ ਤਾਂ ਮੇਰੇ ਪਿਤਾ ਜੀ ਮਰ ਜਾਣਗੇ ਖੁਦਾ ਦੇ ਵਾਸਤੇ ਮੈਨੂੰ ਜਾਣ ਦਿਵੋ ਉਨ੍ਹਾਂ ਚੋਰਾਂ ਦੇ ਸਰਦਾਰ ਦੇ ਦਿਲ ਵਿੱਚ ਰਹਿਮ ਆ ਗਿਆ ਤੇ ਉਸਨੇ ਕੁੜੀ ਨੂੰ ਜਾਣ ਦਿੱਤਾ। ਹੁਣ ਕੁੜੀ ਸ਼ਹਿਰ ਪਹੁੰਚੀ ਤੇ ਆਪਣੇ ਪਿਤਾ ਦਾ ਇਲਾਜ ਕਰਵਾਇਆ। ਫਿਰ ਥੋੜੇ ਸਮੇਂ ਬਾਅਦ ਉਹ ਤੰਦਰੁਸਤ ਹੋ ਜਾਂਦਾ ਹੈ। ਇਹ ਕਿਸਾ ਇੱਥੇ ਹੀ ਖਤਮ ਹੋ ਜਾਂਦਾ ਹੈ। ਹੁਣ ਕਾਜੀ ਦਾ ਮੁੰਡਾ ਤਿੰਨਾਂ ਤੋਂ ਇੱਕ ਸਵਾਲ ਪੁੱਛਦਾ ਹੈ ਕਿ ਉਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਸਭ ਤੋਂ ਪਹਿਲਾਂ ਤਵਰੇਜ ਨੇ ਜਵਾਬ ਦਿੱਤਾ ਕਿ ਉਸਦੇ ਪਤੀ ਨੇ ਜਿਉ ਮੱਝ ਵੇਚ ਕੇ ਉਸ ਨੂੰ ਪੈਸੇ ਨਾ ਦਿੰਦਾ ਤਾਂ ਉਹ ਕਦੇ ਵੀ ਆਪਣੇ ਪਿਤਾ ਦਾ ਇਲਾਜ ਨਾ ਕਰਵਾ ਪਉਂਦੀ। ਫਿਰ ਕਾਜੀ ਦਾ ਮੁੰਡਾ ਈਸ਼ਾਨ ਕੋਲ ਗਿਆ ਤੇ ਪੁੱਛਿਆ ਤੂੰ ਦੱਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਤਾਂ ਉਹ ਕਹਿਣ ਲੱਗਿਆ ਕਿ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਉਸ ਬਦਮਾਸ਼ ਆਦਮੀ ਨੇ ਕੀਤਾ ਜਿਸ ਨੇ ਉਸ ਨੂੰ ਕੁਝ ਨਹੀਂ ਕਿਹਾ ਤੇ ਉਸ ਨੂੰ ਜਾਨ ਦਿੱਤਾ। ਕਿਉਂਕਿ ਇੱਕ ਲੜਕੀ ਦੀ ਇੱਜ਼ਤ ਉਸ ਦੀ ਜਾਨ ਤੋਂ ਵੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਉਸ ਤੋਂ ਬਾਅਦ ਕਾਜੀ ਦਾ ਮੁੰਡਾ ਤੀਸਰੇ ਸ਼ਖਸ ਫਿਰੋਜ਼ ਕੋਲ ਗਿਆ ਤੂੰ ਦੱਸ ਉਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ ਹੈ ਤਾਂ ਉਸਨੇ ਜਵਾਬ ਦਿੱਤਾ ਕਿ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਉਹਨਾਂ ਚੋਰਾਂ ਨੇ ਕੀਤਾ ਹੈ ਕਿਉਂਕਿ ਜੇ ਉਹ ਸਾਰਾ ਮਾਲ ਹੀ ਖੋ ਲੈਂਦੇ ਤਾਂ ਫਿਰ ਉਹ ਆਪਣੇ ਪਿਤਾ ਦਾ ਇਲਾਜ ਕਿਵੇਂ ਕਰਵਾਉਂਦੀ ਇਸ ਲਈ ਚੋਰਾਂ ਦਾ ਅਹਿਸਾਨ ਸਭ ਤੋਂ ਵੱਡਾ ਹੈ ਕਾਜੀ ਦੇ ਮੁੰਡੇ ਨੇ ਆਪਣੇ ਬਾਪ ਨੂੰ ਕਿਹਾ ਕਿ ਇਹੀ ਸ਼ਖਸ ਅਸਲੀ ਚੋਰ ਹੈ ਇਹ ਸੁਣ ਕੇ ਕਾਜੀ ਹੈਰਾਨ ਰਹਿ ਗਿਆ ਤੇ ਮੁੰਡੇ ਨੂੰ ਪੁੱਛਿਆ ਤੈਨੂੰ ਕਿਵੇਂ ਪਤਾ ਹੈ ਕਿ ਇਹੀ ਅਸਲੀ ਚੋਰ ਹੈ ਤਾਂ ਮੁੰਡੇ ਨੇ ਜਵਾਬ ਦਿੱਤਾ ਆਦਮੀ ਜਿੰਨਾ ਆਦਤਾਂ ਦਾ ਆਦੀ ਹੁੰਦਾ ਹੈ ਉਸ ਨੂੰ ਓਦਾਂ ਦੇ ਲੋਕ ਹੀ ਪਸੰਦ ਆਉਂਦੇ ਹਨ ਇਸ ਲਈ ਉਸ ਨੇ ਇੱਕ ਚੋਰ ਦੀ ਹੀ ਤਾਰੀਫ ਕੀਤੀ ਇਸ ਤੋਂ ਬਾਅਦ ਕਾਜੀ ਨੇ ਹੁਕਮ ਦਿੱਤਾ ਕਿ ਫਿਰੋਜ਼ ਨੂੰ ਲਿਜਾ ਕੇ ਇਸ ਤੋਂ ਸੱਚ ਬਾਹਰ ਕਢਵਾਇਆ ਜਾਵੇ ਫਿਰੋਜ਼ ਪਹਿਲਾਂ ਹੀ ਚੋਰ ਸਾਬਤ ਹੋ ਚੁੱਕਿਆ ਸੀ ਥੋੜੀ ਜਿਹੀ ਮਾਰ ਪੈਣ ਤੇ ਉਸਨੇ ਆਪਣੇ ਮੂੰਹੋਂ ਵੀ ਕਬੂਲ ਕਰ ਲਿਆ ਇਸ ਤੋਂ ਬਾਅਦ ਇਹ ਵੀ ਸਾਬਤ ਹੋਇਆ ਕਿ ਫਿਰੋਜ਼ ਦੇ ਦੋਨੋਂ ਦੋਸਤ ਤਾਂ ਬਸ ਮਾਲ ਨੂੰ ਲੈ ਕੇ ਜਾਣ ਵਿੱਚ ਹੀ ਸਹਾਇਕ ਸਨ ਅਸਲੀ ਚੋਰ ਤਾਂ ਸਿਰਫ ਫਿਰੋਜ਼ ਹੀ ਹੈ ਕਾਜੀ ਨੇ ਫਿਰੋਜ਼ ਦੇ ਹੱਥ ਕਟਵਾ ਦਿੱਤੇ ਤੇ ਬਾਕੀ ਦੋ ਨੂੰ 7-7 ਸਾਲ ਦੀ ਸਜ਼ਾ ਸੁਣਾਈ ਦੋਸਤੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਰੋਮਾਂਚਕ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਥੈਂਕ ਯੂ ਧੰਨਵਾਦ